ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਦਿਨ ਚੌਥੇ 'ਚ। ਅਸੀਂ ਖੜ੍ਹੇ ਹਾਂ ਇਸ ਵਕਤ ਆਪਣੇ ਹੋਟਲ ਦੀ, ਸਾਡੇ ਹੋਟਲ ਦੇ ਰੂਮ ਦੀ ਬਾਹਰ ਬਾਲਕੋਨੀ 'ਚ। ਅਤੇ ਇਸ ਤਰ੍ਹਾਂ ਦਾ ਅਤੇ ਇੱਥੋਂ ਨਜ਼ਾਰਾ ਤੁਸੀਂ ਪਹਿਲਾਂ ਵਾਲੇ ਸ਼ਾਟ 'ਚ ਦੇਖ ਲਿਆ ਹੋਣਾ, ਇੱਕ ਵਾਰੀ ਤੁਹਾਨੂੰ ਫਿਰ ਦਿਖਾ ਦਿੰਦਾ। ਜਿਹੜੇ ਉੱਤੇ ਪਹਾੜ ਨੇ, ਇੱਥੇ ਤਾਜ਼ੀ ਬਰਫ਼ਬਾਰੀ ਪੂਰੀ ਪਈ ਵੀ ਹੈ। ਰਾਤ ਫਿਰ ਬਰਫ਼ ਪਈ ਹੈ ਕਿਉਂਕਿ ਰਾਤ ਟੈਂਪਰੇਚਰ ਸੀ ਇੱਥੋਂ ਮਾਈਨਸ ਛੇ ਅਤੇ ਹੁਣ ਵੱਜ ਚੁੱਕੇ ਆ ਸਵੇਰ ਦੇ ਦਸ, ਦਸ ਵੱਜ ਚੁੱਕੇ ਆ ਅਤੇ ਅਸੀਂ ਆਪਣੇ ਬਾਲਕੋਨੀ ਦੇ ਬਾਹਰ ਹੈਗੇ ਆ। ਮਾੜਾ ਮੋਟਾ ਸਵੇਰੇ ਚਾਹ ਚੂਹ ਪੀ ਕੇ, ਚਾਹ ਪੀ ਕੇ ਮਾੜੇ ਮੋਟੇ ਉਹਦੇ ਨਾਲ ਚਾਹ ਪੀ ਕੇ ਅਸੀਂ ਅਤੇ ਉਹਦੇ ਨਾਲ ਮਾੜੇ ਮੋਟੇ ਬਿਸਕੁਟ ਖਾ ਕੇ ਅਤੇ ਆਪਣਾ ਬੁਲਟ ਆਹ ਖੜ੍ਹਾ ਜੀ ਇੱਥੇ, ਵਧੀਆ ਸੇਫ ਪਾਰਕਿੰਗ ਮਿਲ ਗਈ ਸੀ। ਹੁਣ ਆਪਾਂ ਕਰਦੇ ਹਾਂ ਆਪਦੇ ਦਿਨ ਦੀ ਸ਼ੁਰੂਆਤ ਵਧੀਆ ਵਧੀਆ ਕੰਮਾਂ ਕਰਕੇ, ਜਿਵੇਂ ਅੱਜ ਅਸੀਂ ਜਾ ਸਕਦੇ ਹਾਂ ਸ਼ਾਇਦ ਇਹ ਵਾਲੇ ਜੰਗਲਾਂ 'ਚ ਮਾੜੀ ਮੋਟੀ ਹਾਈਕਿੰਗ ਵਗੈਰਾ ਕਰਾਵਾਂਗੇ ਅਸੀਂ, ਮੈਂ ਅਤੇ ਰਾਜਵਿੰਦਰ ਸਿੰਘ ਸਿੱਧੂ। ਅਸੀਂ ਜਾਂਦੇ ਹਾਂ ਜੀ ਹਾਈਕਿੰਗ ਵਗੈਰਾ ਕਰਨ। ਅਤੇ ਤੇਰੀ ਬੜੀ ਘੈਂਟ ਵਿਊ ਆ ਜਾਂਦਾ ਵਾ ਇੱਥੇ।
ਹਾਂਜੀ ਹਾਂਜੀ ਵਧੀਆ।
ਲੈ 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 ਲੈ, ਕਿੱਥੇ ਦਬਦਾ ਚੋਬਰ ਆ। ਸੈਲਫੀ ਸਟਿੱਕ ਆਪਣੀ ਹੈ ਨਾ।
ਐਂ ਕਰ, ਹਾਂ,
ਹੂੰ ਹੂੰ ਹਾਂ ਹਾਂ ਹਾਂ, ਕੋਈ ਨਾ, ਚੱਲ ਉਹ ਬਾਅਦ ਚ ਕਰ ਲਾਂਗੇ।
ਬਲੌਗ ਬੰਦ ਕਰਕੇ ਕੋਈ ਆਪਾਂ ਉਹ ਕਰਦੇ ਆ ਕੁਛ, ਕਰ ਗੱਲਬਾਤ ਆਪਦੀ ਵਧੀਆ।
ਅਤੇ ਇੱਥੋਂ ਦਾ ਵਿਊ ਬਹੁਤ ਘੈਂਟ ਹੈ ਅਤੇ ਜਿਹੜੀ ਇੱਥੋਂ ਦੀ ਧੁੱਪ ਨਿਕਲੀ ਵੀ ਹੈ ਬਹੁਤ ਭੈੜੀ ਵੱਜਦੀ ਹੈ। ਇੱਥੇ ਧੁੱਪ ਸਿੱਧੀ ਮੂੰਹ 'ਤੇ ਵੱਜਦੀ ਹੈ ਚਪੇੜੇ ਵਾਂਗੂ ਹੈ ਨਾ, ਅਤੇ ਬਹੁਤ ਕਰੜੀ ਧੁੱਪ ਹੈ ਹੁਣ। ਮੌਸਮ ਦਾ ਅੱਜ ਦਾ ਮੌਸਮ ਫੇਰ ਕਹਿ ਰਹੇ ਆ ਥੋੜ੍ਹਾ ਜਿਹਾ ਹੈਗਾ ਗੜਬੜ ਗੜਬੜੀ ਹੈਗੀ ਆ ਮੌਸਮ 'ਚ, ਸ਼ਾਮ ਦੇ ਮੌਸਮ 'ਚ, ਦੁਪਹਿਰ ਤੱਕ ਜਮਾਂ ਠੀਕ ਰਹਿਣਾ ਹੈਗਾ। ਅਤੇ ਜਿਵੇਂ ਤੁਸੀਂ ਦੇਖ ਰਹੇ ਹੋ ਆਸੇ ਬੱਦਲਵਾਈ ਹੋਈ ਪਈ ਆ, ਬੱਦਲਵਾਈ ਵਾਹਵਾ।
ਜਦੋਂ ਵੀ ਮਨਾਲੀ ਆਉਣਾ ਕਿਹਾ ਇੱਧਰ ਰੁਕ ਕੇ ਜਾਣਾ, ਹੋਟਲ 'ਚ ਰੂਮ ਚੈੱਕ ਕਰ ਲਈ।
ਤੁਹਾਨੂੰ ਹੋਟਲ ਦਾ ਰੂਮ ਦਿਖਾਉਣੇ ਆ, ਹੋਟਲ ਵਾਲੇ ਬੰਦੇ ਨਾਲ ਮਿਲਵਾਉਣੇ ਅਤੇ ਤੁਹਾਨੂੰ ਹੋਟਲ ਵੀ ਮੂਹਰੋਂ ਦਿਖਾਉਣੇ ਆ। ਅਤੇ ਜੇ ਕੋਈ ਮਨਾਲੀ ਮੇਰਾ ਆਪਣਾ ਜੇ ਕੋਈ ਵੀ ਮਨਾਲੀ ਆਉਂਦਾ ਤਾਂ ਮੈਂ ਤੁਹਾਨੂੰ ਪਤਾ ਦੱਸ ਦਿੰਦਾ ਇੱਥੋਂ ਦਾ, ਤੁਸੀਂ ਇੱਥੋਂ ਆਇਓ। ਮਤਲਬ ਕਿ ਸੀਜ਼ਨ ਟਾਈਮ 'ਚ ਇੱਥੋਂ ਦੇ ਰੇਟ ਬਹੁਤ ਚੱਕੇ ਜਾਂਦੇ ਆ, ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ, ਪੈਂਤੀ ਸੌ ਹੈ ਨਾ। ਸਾਨੂੰ ਇਹ ਬੰਦੇ ਨੇ ਰੂਮ ਦਿੱਤਾ ਦੋ ਹਜ਼ਾਰ 'ਚ, ਹੀਟਰ ਵਿੱਚ ਹੀ ਦਿੱਤਾ। ਹੀਟਰ ਦੇ ਜਿੱਥੋਂ ਜਦੋਂ ਵੀ ਤੁਸੀਂ ਹੀਟਰ ਲੈਣਾ ਇੱਥੋਂ, ਉਹ ਅਲੱਗ ਰੁਪਈਏ ਲੈਣਗੇ ਹੀਟਰ ਲੈਣ ਦੇ, ਪਰ ਇਹਨੇ ਹੀਟਰ ਸਾਨੂੰ ਵਿੱਚ ਹੀ ਦੇ ਤਾ। ਵਾਈਫਾਈ ਦਾ ਡੋਂਗਲ ਦੇ ਤੀ, ਐਵੇਂ ਮਤਲਬ ਕਿ ਵਧੀਆ ਦੇ ਤਾ। ਜਿਹੜੀ ਚੀਜ਼ਾਂ ਇਨਕਲੂਡਡ ਨਹੀਂ ਹੁੰਦੀਆਂ ਉਹ ਵੀ ਇਹਨੇ ਮਾੜੀ ਮੋਟੀਆਂ ਦੇ ਤੀਆਂ। ਅਤੇ ਜਦੋਂ ਵੀ ਤੁਸੀਂ ਆਓ ਤਾਂ ਇੱਥੇ ਠਹਿਰਿਓ, ਮੈਂ ਤੁਹਾਨੂੰ ਥੱਲੇ ਜਾ ਕੇ ਦਿਖਾ ਦਿੰਦਾ, ਬਾਈ ਨਾਲ ਹੀ ਮਿਲਾ ਦਿੰਦਾ। ਅਤੇ ਆਜੋ ਮਿਲਦੇ ਆਪਾਂ ਥੱਲੇ ਆ ਫਿਰ ਆਪਣੇ ਬੁਲਟ ਕੋਲ। ਬੁਲਟ ਵੀ ਅਸੀਂ ਸ਼ਾਇਦ ਹੀ ਲੈ ਕੇ ਜਾਈਏ, ਸਾਡਾ ਪੱਕਾ ਕੋਈ ਪਲਾਨ ਨਹੀਂ ਹੈਗਾ ਵੀ ਅਸੀਂ ਕਰਨਾ ਕੀ ਹੈ, ਸਾਡਾ ਕੋਈ ਪਲਾਨ ਨਹੀਂ ਹੈਗਾ ਹਾਲੇ ਹੈ ਨਾ। ਅਤੇ ਆਜੋ ਫਿਰ ਬਣਾਉਣੇ ਪਲਾਨ, ਜਲਦੀ ਜਲਦੀ ਪਲਾਨ ਬਣਾਵਾਂਗੇ ਆਪਾਂ।
ਵਾਹ ਜੀ ਵਾਹ,
ਜੇ ਫੋਨ ਜਾ ਗਿਆ ਹੋਵੇ। ਸੈਲਫੀ ਸਟਿੱਕ ਤੇ ਯਕੀਨ ਹੈਗਾ?
ਰਹਿਣ ਦੇ ਭਰਾਵਾ। ਨਹੀਂ ਨਹੀਂ ਨਹੀਂ, ਰਹਿੰਦੇ ਰਹਿੰਦੇ ਤੂੰ ਭਰਾਵਾ ਆਪਦਾ ਫੋਨ ਤਾਂ ਖਰਾਬ ਕਰ ਲੈ, ਮੇਰਾ ਵੀ ਨਾ ਕਰਦੀ।
ਚੈੱਕ ਕਰੋ ਜੀ ਇੱਧਰ।
ਹਾਂ, ਚੈੱਕ ਕਰੋ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਬਹੁਤ ਘੈਂਟ ਲੱਗ ਰਹੇ ਆ ਬਾਬੇ।
ਇੱਕ ਦੋ ਤਿੰਨ ਸਟਾਰਟ। ਬਸ।
ਬਲੌਗਰ ਬਣੇਗਾ ਤੂੰ ਪੱਕਾ। ਅਸੀਂ ਚੱਲੇ ਆ ਬਾਬੇ ਬਾਹਰ, ਅਸੀਂ ਚੱਲੇ ਆ ਬਾਹਰ ਤੇ ਆ ਗਏ ਸੀ ਇੱਥੇ ਹੋਟਲ ਕੋਲੇ। ਆਹ ਹੋਟਲ ਦਾ ਰਿਸੈਪਸ਼ਨ ਹੈ, ਤੁਹਾਨੂੰ ਬਾਹਰੋਂ ਵੀ ਦਿਖਾ ਦਿੰਦਾ ਹੈ। ਹੋਟਲ ਦਾ ਨਾਮ ਕੀ ਹੈ, ਨੰਬਰ ਵਗੈਰਾ ਬਾਈ ਦਾ ਉੱਤੇ ਲਿਖ ਦਿੰਦਾ। ਤੇ ਆਹ ਵਾਲਾ ਬਾਈ ਹੈ, ਇਹਨੇ ਬਾਈ ਨੇ ਸਾਡੀ ਬਹੁਤ ਮਦਦ ਕੀਤੀ, ਹੀਟਰ ਦਿੱਤਾ ਸਾਨੂੰ, ਖਾਣ ਪੀਣ ਲਈ ਚੀਜ਼ਾਂ ਬਹੁਤ ਦੇਤੀਆਂ, ਵਧੀਆ ਕੋ ਫਰੈਂਡਲੀ ਰਿਹਾ ਵੀਰੇ, ਹਨਾ। ਤੇ ਆਹ ਮੁੰਡੇ ਨੂੰ ਮਿਲਿਆ ਸੀ, ਵਧੀਆ ਬਾਈ ਦਾ ਬਹੁਤ ਵਧੀਆ ਸਟੇ ਆ। ਤੁਹਾਨੂੰ ਜਿਵੇਂ ਦਿਖਾਈ ਤਾਂ ਕੱਲ੍ਹ ਵਾਲੇ ਵਲੌਗ 'ਚ ਵੀ ਤੇ ਅੱਜ ਵਾਲੇ ਵਲੌਗ 'ਚ ਵੀ ਦਿਖਾਤਾ। ਤੇ ਵਧੀਆ ਬਾਈ ਕੋਆਪਰੇਟ ਬਹੁਤ ਵਧੀਆ ਕਰਦਾ। ਤੇ ਇਹਦੇ ਨਾਲ ਜਦੋਂ ਵੀ ਤੁਸੀਂ ਆਓ, ਯਾਰ ਬੇਲੀ ਮੇਰੇ ਜਿਹੜੇ ਮਿੱਤਰ ਆਉਂਦੇ ਇੱਧਰ ਮਨਾਲੀ 'ਚ, ਤੇ ਆਹ ਵੀਰੇ ਨੂੰ ਪੱਕਾ ਮਿਲ ਕੇ ਜਾਇਓ, ਇਹਨਾਂ ਦੇ ਹੋਟਲ 'ਚ ਠਹਿਰਿਓ, ਪੱਕਾ ਕੋਆਪਰੇਟ ਕਰਨਗੇ। ਤੇ ਵੀਰੇ ਦਾ ਨੰਬਰ ਮੈਂ ਉੱਤੇ ਲਿਖ ਦਿੰਦਾ, ਠੀਕ ਹੈ, ਤੇ ਤੁਹਾਨੂੰ ਬਾਹਰੋਂ ਵੀ ਦਿਖਾ ਦਿੰਦਾ, ਠੀਕ ਹੈ ਵੀਰੇ।
ਠੀਕ ਹੈ ਜੀ, ਓਕੇ।
ਬਸ ਮੇਰਾ ਨਾਂ ਲੈ ਕੇ ਆਏ ਨੇ ਤੁਹਾਡੇ ਕੋਲ, ਵਧੀਆ ਕੋਆਪਰੇਟ ਕਰ ਲਿਓ।
ਠੀਕ ਹੈ।
ਓਕੇ, thanks a lot. ਆਇਓ, ਤੁਹਾਨੂੰ ਬਾਹਰੋਂ ਵੀ ਦਿਖਾ ਦਿੰਦੇ ਹੋਟਲ ਦਾ ਮੂੰਹ ਕਿਵੇਂ ਜੀ ਇਹਦਾ। ਆਹ ਕੱਲ੍ਹ ਪਤਾ ਨਹੀਂ ਕਿਹੜਾ ਪਤੰਦਰ ਮਾਰ ਗਿਆ, ਇੱਕ ਤਾਂ ਆਹ ਟੁੱਟ ਗਿਆ ਤੇ ਇੱਕ ਥੋੜ੍ਹਾ ਜਿਹਾ ਵਿੰਗਾ ਹੋ ਗਿਆ ਆ, ਪਿੱਛੋਂ ਆ ਕੇ ਕਿਸੇ ਨੇ ਮਾਰਿਆ ਐਵੇਂ। ਚਲੋ ਇਹ ਤਾਂ ਕੀ ਹੈ, ਮਾੜਾ ਮੋਟਾ ਸਿੱਧਾ ਹੋ ਜਾਊਗਾ। ਹਾਂ ਹਾਂ, ਇੱਕ ਆਹ ਵਾਲਾ ਹੋਟਲ ਹੈ ਜੀ, ਤੇ ਉਹ ਨਾਂ ਲਿਖਿਆ ਹੋਇਆ
ਓਏ ਉਹ ਨਹੀਂ ਨਹੀਂ ਇਹਦਾ। ਓਏ ਇਹ ਅਲੱਗ ਹੋਟਲ, ਇਹ ਅਲੱਗ ਆ, ਇਹ ਉਹ ਤਾਂ ਅਲੱਗ ਆ।
ਉਹੀ ਤਾਂ ਹੈ। ਤੇ ਆਹ ਕਿਹੜਾ? ਇਹਦਾ ਹੋਟਲ ਦਾ ਨਾਂ ਹੀ ਹੈ ਨਹੀਂ।
ਇਹਦਾ ਨਾਮ ਰੱਖਣਾ ਇਹਨਾਂ ਨੇ ਇੱਥੇ ਬੋਰਡ ਲਾਉਣਾ ਇਹਦੇ ਨਾਲ ਅਲੱਗ ਆ।
ਅੱਛਾ, ਮੈਂ ਆਹ ਵਾਲਾ ਹੋਟਲ ਹੈ, ਇਹ ਵਾਲਾ ਹੋਟਲ ਹੈ ਜੀ। ਤੇ ਪਰ ਆਹ ਹੋਟਲ ਤੁਸੀਂ ਦੇਖ ਲਓ, ਇਹ ਵਾਲਾ ਹੋਟਲ ਦਾ ਨਾਮ ਹੈ, ਆਹ ਹੋਟਲ ਦਾ ਨਾਮ ਹੈ ਜੀ ਡਰਾਈਵ ਇਨ। ਇਹਦੇ ਨਾਲ ਇਹ ਵਾਲਾ ਹੋਟਲ ਨਹੀਂ ਹੈ, ਉਹ ਨਾਲ ਵਾਲਾ ਹੋਟਲ ਹੈ ਇਹਦਾ। ਠੀਕ ਹੈ ਰਾਜੂ ਭਈਆ, ਹੋ ਰਿਹਾ। ਤੇ ਵਧੀਆ ਸਟੇ ਹੈ ਵੀਰੇ ਦਾ, ਬਹੁਤ ਵਧੀਆ ਵਧੀਆ ਰੂਮ ਬਣੇ ਹੋਏ ਆ, ਤੇ ਪੱਕਾ ਹੋ ਕੇ ਜਾਇਓ ਇੱਥੇ।
ਇੱਧਰ ਵਿਊ ਵੀ ਦਿਖਾ ਦੇ, ਇੱਧਰ ਵਿਊ ਵਧੀਆ ਦਿਖਾ ਨਾਲ।
ਵਿਊ ਇੱਥੇ ਬਹੁਤ ਵਧੀਆ ਦਾ ਆਉਂਦਾ ਬਈ, ਸਿਰਾ ਲੱਗੀ ਪਈ ਆ। ਤੇ ਬਾਈ ਜੀ ਸਾਡਾ ਪਲਾਨ ਬਣਿਆ ਹੈ ਜੋਗਨੀ ਵਾਟਰਫਾਲ ਜਾਣ ਦਾ। ਬਾਈ ਜੀ ਹੋਰੇ ਕਹਿੰਦੇ ਤੁਸੀਂ ਉਹ ਟਰੈਕ ਜ਼ਰੂਰ ਕਰਕੇ ਆਓ, ਤੇ ਅਸੀਂ ਟਰੈਕ ਕਰਨ ਚੱਲੇ ਆ ਜੋਗਨੀ ਵਾਟਰਫਾਲਸ। ਤੇ ਬਰਿਆ ਬਾਈ ਜੀ ਕਹਿੰਦੇ ਵੀ ਤੁਸੀਂ ਬੁਲਟ ਹੀ ਲੈ ਜਾਓ ਉਹਦਾ। ਬੁਲਟ ਮੈਂ ਵਾਰਮ ਅਪ ਲਈ ਸਟਾਰਟ ਕੀਤਾ ਹੋਇਆ, ਹੁਣੀ ਕਰਕੇ ਆਇਆ ਬਸ, ਤੇ ਪੰਜ ਦਸ ਮਿੰਟ ਇਹਨੂੰ ਸਟਾਰਟ ਰਹਿਣ ਦਿਆਂਗੇ।
ਪੰਜ ਦਸ ਮਿੰਟ ਸਟਾਰਟ ਰਹਿ ਕੇ ਫੇਰ ਇਹਨੂੰ ਆਪਾਂ ਚਲਾਵਾਂਗੇ, ਕਿਉਂਕਿ ਥੋੜ੍ਹਾ ਨਾ ਜ਼ਿਆਦਾ ਕੋਲਡ ਸੀ ਬਾਹਰ, ਮਾਈਨਸ ਟੈਂਪਰੇਚਰ ਹੋਣ ਕਰਕੇ, ਤੇ ਬਹੁਤ ਟਾਈਮ ਸਟਾਰਟ ਰੱਖੂੰਗਾ ਮੈਂ ਇਹਨੂੰ। ਰਿਸਕ ਨਹੀਂ ਲੈਣੇ ਕਾ, ਰਿਸਕ ਨਹੀਂ ਲੈਂਦੇ ਆਪਾਂ, ਠੀਕ ਹੈ ਜੀ। ਆਇਓ ਮਿਲਦੇ ਆ ਫਿਰ ਆਪਾਂ ਰਾਹ 'ਚ। ਅਟਲ ਟਨਲ ਦੇ ਵੱਲ ਜਾ ਰਹੇ ਹਾਂ ਜੀ। ਸਾਨੂੰ ਹੁਣੀ ਨਿਊਜ਼ ਮਿਲੀ ਸੀ ਪੁਲਿਸ ਵਾਲਿਆਂ ਤੋਂ, ਕਹਿੰਦੇ ਵੀ ਸੋਲਾਂਗ ਵੈਲੀ ਅਟਲ ਟਨਲ ਤੱਕ ਖੋਲਤੀ ਹੈ ਤੇ ਅਸੀਂ ਹੁਣ ਪੂਰੇ ਧੱਕੇ ਨਾਲ ਉੱਥੇ ਜਾ ਰਹੇ ਹਾਂ। ਬਹੁਤ ਟ੍ਰੈਫਿਕ ਕੱਟ ਕੇ ਆ ਗਏ ਸੀ ਪਿੱਛੇ। ਪਹਿਲਾ ਵਲੌਗ ਇਸੇ ਇਸੇ ਕਰਕੇ ਨਹੀਂ ਬਣਾ ਸਕੇ ਵੀ ਟ੍ਰੈਫਿਕ ਤਾਂ ਟ੍ਰੈਫਿਕ ਨੂੰ ਬਹੁਤ ਕੱਟ ਰਹੇ ਸੀ ਅਸੀਂ ਨਾ। ਪਿੱਛੇ ਵਾਲਾ ਰਾਜੂ ਮੁੰਡਾ ਵਿਹਲਾ ਸੀ, ਕਿਉਂਕਿ ਥੋੜ੍ਹੀ ਤੇਜ਼ ਆ ਰਹੇ ਸੀ ਅਸੀਂ। ਤੇ ਹੁਣੀ ਹੁਣੀ ਨਿਊਜ਼ ਮਿਲੀ ਹੈ, ਘੰਟੇ ਕੁ ਪਹਿਲੇ ਖੋਲੀ ਉਹਨਾਂ ਨੇ ਤੇ ਸਾਰੇ ਜਾਣੇ ਜਾ ਰਹੇ ਆ। ਤੇ ਆਜੋ ਤੁਹਾਨੂੰ ਮਿਲਦੇ ਆ ਰਾਹਾਂ 'ਚ ਤੇ ਮਾੜੇ ਮੋਟੇ ਸਿਨੇਮੈਟਿਕ ਸ਼ਾਟਸ ਤੁਹਾਨੂੰ ਦਿਖਾਉਣੇ ਨੇ ਆ। ਤੇ ਕੱਲ ਦੇ ਬਰਫ਼ ਦੇ ਚਾਂਸਸ ਹੈਗੇ ਆ, ਕੱਲ ਤੱਕ ਅਸੀਂ ਇੱਥੇ ਹੀ ਆ। ਕੱਲ ਨੂੰ ਤੁਰਾਂਗੇ ਅਸੀਂ ਆਪਦੇ ਪਿੰਡ ਵੱਲ ਨੂੰ। ਆਜੋ ਫਿਰ ਮਿਲਦੇ ਆ ਰਾਹ 'ਚ।
ਟ੍ਰੈਫਿਕ ਬਹੁਤ ਜ਼ਿਆਦਾ ਸੀ, ਸਾਨੂੰ ਲੰਘਣ ਨਹੀਂ ਦੇ ਰਹੇ ਸੀਗੇ, ਮੋਟਰਸਾਈਕਲ ਵੀ ਨਹੀਂ ਲੰਘਣ ਦੇ ਰਹੇ ਸੀ। ਇੱਧਰ ਪੁਲਿਸ ਜਾਂਦੀ ਸੀ, ਉਹਨਾਂ ਦੀਆਂ ਗੱਡੀਆਂ ਮਗਰ ਲਾ ਲਿਆ। ਕੋਈ ਐਮਰਜੈਂਸੀ ਉਹ ਪੁਲਿਸ ਬਹੁਤ ਜਾਈ ਜਾਂਦੀ ਅੱਗੇ।
ਉਹ ਕੱਲ ਵਾਲਾ ਰਾਹ ਹੀ ਕਿੰਨਾ ਸੋਹਣਾ ਲੱਗ ਰਿਹਾ ਅੱਜ, ਬਹੁਤ ਸੋਹਣਾ ਲੱਗ ਰਿਹਾ ਆ।
ਯੈਸ,
ਸਾਹਮਣੇ ਪਹਾੜ ਦੇ ਉੱਤੇ ਕਿੰਨਾ ਸੋਹਣਾ ਯਾਰ।
ਆਹ ਚੈੱਕ ਕਰੋ ਜੀ ਇੱਧਰ।
ਇੱਥੇ ਰੇ ਅ
ਆਉਂਦੇ ਹੋਏ ਨੇ ਆਪਾਂ ਕਿੱਧਰ ਜਾ ਕੇ ਆਉਣਾਗਾ? ਉਹ ਕੀ ਨਾਂ ਸੀਗਾ ਉਹਦਾ?
ਜੋਗਲੀ ਵਾਟਰਫਾਲ।
ਜੋਗਲੀ ਵਾਟਰਫਾਲ।
ਹਾਂ, ਉੱਚੀ ਬੋਲਿਆ ਕਰ ਤੂੰ, ਬੜੀ ਹੌਲੀ ਬੋਲਦਾ। ਗੱਲ ਸੁਣ,
ਕੱਲ ਅਸੀਂ ਇੱਥੋਂ ਆ ਕੇ ਮੁੜ ਗਏ ਸੀ, ਇੱਥੋਂ ਵਾਪਸ ਮੋੜ ਦਿੱਤਾ ਸੀ ਸਾਨੂੰ। ਤੇ ਅੱਜ ਸਾਨੂੰ ਉੱਥੇ ਪਿੱਛੇ ਪੁਲਿਸ ਵਾਲੇ ਕਹਿੰਦੇ ਵੀ ਸੋਲਾਂਗ ਵੈਲੀ ਖੁੱਲ ਚੁੱਕੀ ਆ, ਉੱਧਰ ਅਟਲ ਟਨਲ ਕੋਲੇ ਜਾ ਸਕਦੇ ਆ। ਤੇ ਹੁਣ ਅਸੀਂ ਜਾ ਰਹੇ ਆ। ਇੱਧਰ ਚੈੱਕ ਜੀ, ਮੋਟਰਸਾਈਕਲ ਇਸ ਲੋਟ ਨਾ ਪਾਰਕ ਕਰਿਆ ਕਰੋ।
ਪਾਰਕ ਕਰਿਆ ਕਰੋ,
ਮੋਟਰਸਾਈਕਲਾਂ ਦਾ ਲੰਘਣਾ ਵੀ ਅੱਗੇ ਬਹੁਤ ਔਖਾ ਹੈਗਾ ਤੇ ਲੋਕ ਗੱਡੀਆਂ ਜਾਂ ਲੈ ਕੇ ਜਾ ਜਾ ਰਹੇ ਨੇ। ਦੇਖੋ ਜੀ ਬਲੈਕ ਆਈਸ, ਇੱਥੇ ਮੋਟਰਸਾਈਕਲ ਸਾਰੇ ਤਿਲਕ ਰਹੇ ਨੇ।
ਹੱਥ ਰੱਖ ਲੈਣਾ ਗਾ।
ਕਰੋ ਜੀ ਚੈੱਕ। ਅਸੀਂ ਉਦੋਂ ਉਹਨਾਂ ਦੇ ਪਿੱਛੇ ਆ ਰਹੇ ਹਾਂ ਜੀ, ਉਦੋਂ ਦੇ ਪੁਲਿਸ ਵਾਲੀ ਗੱਡੀਆਂ ਦਾ ਪੂਰਾ ਸਹਾਰਾ ਲੈ ਰਹੇ ਹਾਂ ਲੋਕ। ਦੇਖੋ ਜੀ ਜਾਮ, ਉਹ ਮੋੜਦਾ ਗਿੱਲ ਧੱਕਾ ਕਰਦਾ ਸੀ।
ਅਸੀਂ ਉੱਪਰ ਵੈਲੀ ਕੰਨੀ ਜਾ ਰਹੇ ਸੀਗੇ ਜੀ, ਸਾਨੂੰ ਵਾਪਸ ਮੋੜਤਾ। ਉਹ ਜਾ ਰਿਹਾ ਗਿੱਲ। ਪੁਲਿਸ ਵਾਲਾ ਕਹਿੰਦਾ ਵਾਪਸ ਮੁੜ ਜਾਓ, ਕਹਿੰਦਾ ਨਹੀਂ ਤੁਹਾਡਾ ਚਲਾਨ ਹੋਊਗਾ। ਪੁਲਿਸ ਵਾਲਾ ਕਹਿੰਦਾ, ਗਿੱਲ ਕਹਿੰਦਾ ਕੋਈ ਚੱਕਰ ਹੀ ਨਹੀਂ, ਚਲਾਨ ਕਰਾ ਲਾਂਗੇ, ਕਹਿੰਦਾ ਜਾਏ ਜੀ ਉੱਪਰ। ਤੇ ਜਦੋਂ ਜਾਣ ਲੱਗੇ ਫਿਰ ਪੁਲਿਸ ਵਾਲਾ ਕਹਿੰਦਾ ਇੱਧਰ ਲਾ ਲਓ ਸਾਈਡ ਤੇ, ਬਾਉਂਡ ਕਰੂੰਗਾ ਬਾਈਕ। ਕਰਾਉਣੀ ਆ ਬਾਉਂਡ?
ਚੱਲੀਏ ਓਏ, ਚੱਲ।
ਬਾਉਂਡ ਕਰਾਉਣਾ ਪੱਕੀ ਗੱਲ ਆ?
ਉਹ ਪੁੱਛਦਾ ਫਿਰ ਕੀ?
ਉਹਨੂੰ ਕਹਿ ਤਾ, ਉਹ ਕਹਿੰਦਾ ਬਾਉਂਡ ਕਰੂੰ, ਇੱਧਰ ਸਾਈਡ ਤੇ ਲਾ ਲਓ।
ਅੱਛਾ, ਉਹ ਆਪ ਹੀ ਕਰੂਗਾ।
ਨਾ ਉਧਰੋਂ ਉੱਪਰੋਂ ਮੁਲਾਜ਼ਮ ਸੱਦੂਗਾ।
ਉੱਥੇ ਸਿੱਟਦਾ, ਉੱਥੇ ਲਾ ਦੇਣਾ ਫਿਰ ਉਧਰ ਉਹ ਸਾਹਮਣੇ।
ਆ ਚੱਲੀਏ। ਵੈਸੇ ਤੈਨੂੰ ਕਿਹਾ ਕਿਹਨੇ ਸੀ ਉੱਪਰ ਜਾਇਓ?
ਪੁਲਿਸ ਵਾਲੇ ਨੇ, ਪੁਲਿਸ ਵਾਲੇ ਨੇ।
ਹਾਂ, ਉਹੀ ਮਾਰਤਾ ਤੈਨੂੰ ਯਾਰ। ਹੁਣ ਕਿੱਥੇ ਜਾਈ ਜਾਂਦੇ ਆ ਬਈ?
ਉਹ ਨਹੀਂ ਆਉਂਦਾ ਕਾਤੋਂ, ਸਾਰੇ ਜਾਈ ਜਾਂਦੇ ਸੀਗੇ।
ਵਾਪਸ ਮੁੜੀ ਜਾਂਦੇ ਆ।
ਉਹ ਤੇ ਮੂਰੇ ਮੂਰੇ ਗਏ ਟੱਪ ਕੇ।
ਕੱਲ ਵੀ ਸਾਨੂੰ ਇੱਥੋਂ ਹੀ ਵਾਪਸ ਮੋੜਿਆ ਸੀਗਾ ਜੀ।
ਉੱਥੇ ਲਾ ਦੂ ਆਹ ਵਾਲੀ ਥਾਂ ਤੇ।
ਨਹੀਂ ਨਹੀਂ, ਆਪਾਂ ਉੱਧਰ ਚੱਲਦੇ ਆ ਯਾਰ ਜੰਗਲ 'ਚ।
ਉਹ ਲਾਉਣੇ ਆ ਯਾਰ। ਫਿਰ ਜੋਗਨੀ ਵਾਟਰਫਾਲ ਲਾ, ਫਿਰ ਜੋਗਨੀ ਵਾਟਰਫਾਲ।
ਕਰੋ ਜੀ check, black ice, black black ice ਲੱਗੀ ਹੋਈ ਹੈ ਲੋਕੇਸ਼ਨ। ਚੱਲ ਸਹੀ ਜੀ, ਚੈੱਕ ਕਰੋ ਜੀ ਮਾਹੌਲ ਚਾਲ ਚੈੱਕ। ਕੱਚਾ ਜਿਹਾ ਹੋ ਕੇ ਵਾਪਸ ਮੁੜ ਰਿਹਾ ਗਿੱਲ।
ਹੋਰ ਯਾਰ ਭਰਾਵਾ, ਕਿਆ ਰੇ ਘੈਂਟ ਲੱਗਦੇ ਆਪਾਂ ਹਨਾ ਓਏ। ਉਹ ਤੂੰ ਉੱਠ ਹੀ ਆਇਆ ਯਾਰ, ਬੜਾ ਵੱਡਾ ਯਾਰ ਲੰਬਾ ਆ।
ਘੈਂਟ
ਓਏ ਨਾ ਨਾ ਨਾ, ਮੁੱਛਾਂ ਖਰਾਬ ਹੁੰਦੀਆਂ।
ਹੀ ਕੂ ਹੀ ਕੂ ਗੱਡੀ ਵਾਲਿਆਂ ਨੂੰ ਹੀ ਕੂ ਸਾਰਿਆਂ ਨੂੰ ਕਿਉਂ ਬਈ ਗੱਲ ਹਨਾ।
ਸਹੀ ਹੈ ਓਏ। ਇਹਨਾਂ ਟਰੱਕ ਤੇ ਚੜ ਕੇ ਜਾ ਵੜਦੇ ਆ ਬਰੋ ਵਾਲੇ ਨਾਲ।
ਮੋਟਰਸਾਈਕਲ
ਹਾਂ, ਸਾਰਾ ਮੇਰੇ ਲੱਗਦਾ ਬਾਈ ਦਾ।
ਇੱਕ ਹੋਰ ਹੋ ਜੇ ਬਾਈ ਓਏ। ਦੇ ਲੋ ਬਈ, ਕੋਈ ਬਾਤ ਨਹੀਂ।
Thank you ਬਾਈ। ਬਣ ਤਾਂ ਗਈ ਨਾ।
ਹਾਂ ਹਾਂ, ਉਹ ਦੇਖ ਅੱਗੇ ਓਏ।
ਉਹ ਤੇਰੀ ਭੈਣ ਨੂੰ ਸਾਲਿਆ ਭੁੱਖਿਆ।
Oh no. Oh no. Oh no, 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 no. Oh no. Oh no.
ਹਮਾਰੇ ਓਏ ਉਹਦੀ ਵਿਚਾਰੇ ਦਾ ਬੜਾ ਔਖਾ ਯਾਰ। ਉਹਦੇ ਮੋਰ ਬੈਠਾ। ਓਏ ਬੋਲ ਕੇ ਖੜਾ ਹੋਇਆ ਕਰਨਾ ਭਰਾਵਾ।
ਟ੍ਰੈਫਿਕ ਇੰਨਾ ਜ਼ਿਆਦਾ ਜ਼ਿਆਦਾ ਆ, ਟ੍ਰੈਫਿਕ ਇੰਨਾ ਜ਼ਿਆਦਾ ਆ, ਛੱਡ ਦੋ ਗੱਲਾਂ। ਉਹ ਬੰਦਾ ਸਵਾਦ ਲੈ ਰਿਹਾ ਪੂਰਾ, ਆਪਦੀ ਸਹੇਲੀ ਨਾਲ ਗੱਲ ਕਰ ਰਿਹਾ, ਪੂਰਾ ਸਵਾਦ ਲੈ ਰਿਹਾ ਜਾਉਂਦਾ।
ਪੰਦਰਾਂ ਮਿੰਟ ਹੋ ਗਏ ਖੜਿਆ ਨੂੰ, ਪੰਦਰਾਂ ਮਿੰਟ ਪੰਦਰਾਂ ਮਿੰਟ ਕਿਉਂ, ਅੱਧਾ ਘੰਟਾ ਹੋ ਗਿਆ।
ਅੱਜ ਆਪਾਂ ਆਪਾਂ ਸੁਣੋ ਭਾਈ, ਉਹ ਹਾਊਸ ਸੋਨੀ ਕਰਤਾ ਥਾਂ ਦਾ।
ਚਲੋ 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 ਜਲਦੀ ਚਲੋ।
ਆ ਚੱਕੋ ਜੀ, ਅਸੀਂ ਇੱਧਰ ਨੂੰ ਆ ਚੁੱਕੇ ਆ।
ਇਹ ਹੈਗਾ ਰਾਹ ਜੋਗਨੀ ਵਾਟਰਫਾਲ ਵੱਲ। ਉੱਤੋਂ ਅਸੀਂ ਜਿੱਥੋਂ ਆਏ ਆ ਘੱਟੋ ਘੱਟ ਅੱਠ ਨੌ ਕਿਲੋਮੀਟਰ ਉੱਤੋਂ ਮੁੜ ਕੇ ਆਏ ਆ ਦੁਬਾਰੇ ਫੇਰ। ਤੇ ਹੁਣ ਅਸੀਂ ਜਾ ਰਹੇ ਹਾਂ ਜੋਗਨੀ ਵਾਟਰਫਾਲ ਵੱਲ, ਟੂਵਰਡ ਜੋਗਨੀ ਵਾਟਰਫਾਲ।
ਇੱਧਰ ਅਸੀਂ ਉੱਪਰ ਚੜਾਂਗੇ ਜੰਗਲ 'ਚ।
ਹਾਂ, ਹੁਣ ਇੱਧਰ ਕਿੱਧਰ ਰਹਿ ਗਿਆ?
ਇੱਧਰ ਸਿੱਧਾ ਚੱਲ
ਕਿੱਧਰ?
ਓਏ।
ਉਹ ਅਸੀਂ ਆ ਗਏ ਜੀ ਜੋਗਨੀ ਵਾਟਰਫਾਲ ਦੇ ਬਹੁਤ ਕਰੀਬ। ਆਸੇ ਪਾਸੇ ਦੇਖੋ, ਇੱਥੇ ਬਹੁਤ ਸਨੋ ਪਈ ਹੈ। ਇਹ ਸਨੋ ਪਈ ਵੀ ਹੈ ਅਠਾਈ ਦਸੰਬਰ ਦੀ ਤੇ ਅੱਜ ਹੋ ਗਈ ਤੀਹ ਦਸੰਬਰ।
ਹੁਣ ਸਾਡੇ ਕੋਲੇ ਜੇ ਬਾਈਕ ਸੀਗੀ ਅਸੀਂ ਤਾਂ ਇੱਧਰ ਜਾ ਰਹੇ ਹਾਂ, ਜੇ ਗੱਡੀ ਹੁੰਦੀ ਤਾਂ ਸਾਨੂੰ ਤੁਰ ਕੇ ਜਾਣਾ ਪੈਂਦਾ, ਔਖਾ ਸੀ ਤਾਂ।
ਹਾਂ, ਫੇਰ ਨਹੀਂ, ਫੇਰ ਤੁਰ ਫੇਰ ਤੁਰ ਕੇ ਆਉਣਾ ਪੈਂਦਾ। ਤੇ ਇੱਥੇ ਪੇਡ ਪਾਰਕਿੰਗ ਹੀ ਹੈ। ਪਾਰਕਿੰਗ ਚ ਲਾ ਦਈਏ ਬਈ,
ਪਾਰਕਿੰਗ ਹੀ ਲਾ ਦਾਂਗੇ।
ਚਲ ਦੇਖ ਲੈਂਦੇ ਅੱਗੇ ਕਿੱਥੋਂ ਤੱਕ ਜਾਂਦੀ ਆ। ਉਹ ਬਲੈਕ ਆਈਸ ਹੈ ਜਿਹੜੀ ਬਹੁਤ ਭੈੜੀ ਹੁੰਦੀ ਆ, ਬਹੁਤ ਮੋਟਰਸਾਈਕਲ ਸਲਿੱਪ ਕਰਦਾ ਇੱਥੇ।
ਬਲੈਕ ਆਈਸ
ਚੱਲ ਜਿੱਥੋਂ ਤੱਕ ਮੋਟਰਸਾਈਕਲ ਜਾਂਦਾ ਆਪਾਂ ਲੈ ਕੇ ਜਾਂਦੇ ਆ। ਇਹਨਾਂ ਨੂੰ ਪੁੱਛ ਲੈਣਾ ਕਿੱਥੋਂ ਤੱਕ ਜਾਊਗਾ।
ਆਉਣ ਦੇ, ਆਉਣ ਦੇ, ਮੈਂ ਫੜ ਲੂੰ ਕੋਈ ਨਾ।
ਆਗੇ ਬਾਈਕ ਜਾਏਗਾ ਆਗੇ? ਹਾਂ
ਜੇ ਕੰਡਿਆਂ ਵਾਲੀ ਤਾਰ ਲੱਗੀ ਹੁੰਦੀ ਆਪਾਂ ਲੈ ਜਾਂਦੇ ਮੋਟਰਸਾਈਕਲ ਦੇ ਟਾਇਰਾਂ ਤੇ।
ਹਾਂ। ਲੋ ਬਈ, ਮਿੱਠੀ ਮਿੱਠੀ ਨਦੀ ਦੀ ਆਵਾਜ਼ ਨਾਲ ਅਸੀਂ ਜਾ ਰਹੇ ਹਾਂ ਜੋਗਨੀ ਵਾਟਰਫਾਲ ਦੇ ਵੱਲ ਨੂੰ। ਅਸੀਂ ਜਾ ਰਹੇ ਹਾਂ ਜੋਗਨੀ ਵਾਟਰਫਾਲ ਦੇ ਵੱਲ ਨੂੰ। ਬੁਲਟ ਅਸੀਂ ਉੱਥੋਂ ਮੋੜ ਕੇ ਲੈ ਗਏ ਉਹ ਸਨੋਵਰ ਤੋਂ। ਉੱਥੋਂ ਅੱਗੇ ਚੜਿਆ ਨਹੀਂ, ਪਿੱਛੇ ਵੀ ਦੋ ਤਿੰਨ ਜਗ੍ਹਾ ਇਹੋ ਜਿਹੀ ਸਨੋ ਸੀ, ਪਰ ਉੱਥੋਂ ਚੜਾ ਲਿਆ ਸੀ ਅਸੀਂ।
ਆਹ ਤਾਂ ਇੱਥੋਂ ਮੋੜੇ ਲੀਆਂ
ਓਏ ਆਪਣੀ ਪਾਣੀ ਵਾਲੀ ਬੋਤਲ ਕਿੱਥੇ ਆ?
ਪਤਾ ਨਹੀਂ।
ਉੱਥੇ ਹੀ ਰੱਖੇ। ਇਹ ਬਈ ਹੋਰੇ ਉੱਤੋਂ ਆ ਰਿਹਾ ਤੇ ਇੱਥੇ ਮਾੜਾ ਦੇਖ ਕੇ। ਐਸੇ ਬਾਬਿਓ ਥੋੜੀ ਹੈਗੀ ਬਰਫ਼, ਧਿਆਨ ਨਾਲ ਚੜ੍ਹਨਾ ਪੈਂਦਾ, ਡਿੱਗਣ ਦਾ ਬਹੁਤ ਖਤਰਾ ਰਹਿੰਦਾ ਇੱਥੇ।
ਰੀਅਲ ਐਡਵੈਂਚਰ ਇਹੀ ਹੁੰਦਾ, ਰੀਅਲ ਐਡਵੈਂਚਰ।
ਜਿਹੜੇ ਆ ਕੇ ਮੁੜ ਜਾਂਦੇ ਆ ਗੱਡੀ 'ਚ ਫੋਟੋਆਂ ਖਿੱਚ ਕੇ।
ਸਾਰੇ ਮਤਲਬ ਕਿ ਸਾਰੇ ਜਣੇ ਜਾਂਦੇ ਆ ਸੋਲਾਂਗ ਵੈਲੀ ਕੋਲ ਟਨਲ ਨਾਲ। ਤੁਸੀਂ ਜੋਗਨੀ ਵਾਟਰਫਾਲ ਆਓ, ਸਾਨੂੰ ਬਹੁਤ ਵਧੀਆ ਲੱਗ ਰਿਹਾ ਇਹ। ਅੱਗੇ ਤੱਕ ਸਾਰੀ ਬਰਫ਼ ਹੀ ਬਰਫ਼ ਹੈ, ਉਹ ਧੁਰ ਤੱਕ ਉੱਥੇ। ਹਾਂ, ਡਿੱਗਦੇ ਕਰਾਉਂਦੇ ਜਾਂਦੇ ਅਸੀਂ ਰਾਹ 'ਚ। ਲੋਕਾਂ ਹੱਥ ਸੋਟੀਆਂ ਫੜੀਆਂ ਹੋਈਆਂ, ਪਰ ਅਸੀਂ ਗੱਭਰੂ ਜਵਾਨ ਹੋਣ ਕਰਕੇ ਅਸੀਂ ਐਂ ਜਾਂਦੇ ਆ। ਓ ਹੋ ਹੋ ਹੋ, ਅਸੀਂ ਟੂ ਬਾਈ ਟੂ ਹੈਗੇ ਤੇ ਫੋਰ ਬਾਈ ਫੋਰ ਤਾਂ ਹੈ ਨਹੀਂ ਅਸੀਂ, ਤਾਂ ਕਿ ਥੋੜੇ ਸਲਿੱਪ ਨਿਕਲ ਰਹੇ ਆ। ਅਸੀਂ ਜੀ ਇੱਥੋਂ ਚੜੇ ਹੋਵਾਂਗੇ ਵੱਧ ਤੋਂ ਵੱਧ ਦੋ ਸੌ ਮੀਟਰ, ਦੋ ਸੌ ਮੀਟਰ ਬਹੁਤ ਹੀ ਕਰਦੇ ਕਰਲਾਉਂਦੇ, ਤੇ ਅਸੀਂ ਜਾਣਾ ਹੈ ਇੰਨੀ ਦੂਰ। ਤੇ ਬੰਦੇ ਖੜ ਮੈਨੂੰ ਭਾਲ ਲੈਂਦੇ ਓਏ, ਉਹ ਉੱਥੋਂ ਤੱਕ ਉਹ ਰਿਹਾ ਬੰਦਾ, ਉੱਥੋਂ ਤੱਕ ਜਾਣਾ ਆ। ਤਾਂ ਜਾ ਹੀ ਵੜਿਆ ਅੱਧੇ ਰਾਹ ਤੇ ਆਪਾਂ ਵੀ ਖਿੱਚੀ ਵਾਟ। ਹੌਲੀ ਉਤਰੇ ਬਈ, ਹੌਲੀ ਆ। ਬਾਈ ਹਰੇ ਵੀ ਮਸਾਂ ਸੋਟੀਆਂ ਸੁੱਟੀਆਂ ਲੈ ਕੇ ਉਤਰਦੇ ਆ ਇਹ। ਤੇ ਅਸਲ ਐਡਵੈਂਚਰ ਤਾਂ ਇਹੀ ਰਹਿ ਜਾਂਦਾ ਬਈ। ਅਸੀਂ ਦੋ ਵਾਰੀ ਉਹੀ ਪੰਗਾ ਲੈ ਲਿਆ, ਦੋ ਵਾਰੀ ਬਹੁਤ ਵੱਡਾ। ਮੈਂ ਆਪ ਹੀ ਪਛਤਾਈ ਜਾਂਦਾ ਵੀ ਜੋਗਨੀ ਵਾਟਰਫਾਲ ਕਾਹਤੋਂ ਨਹੀਂ ਆਏ। ਇਹ ਵੀ ਸਾਨੂੰ ਬਾਈ ਨੇ ਰਿਕਮੈਂਡ ਕੀਤਾ ਸੀਗਾ, ਖੜ ਜਾ, ਇਹ ਵੀ ਸਾਨੂੰ ਬਾਈ ਨੇ ਰਿਕਮੈਂਡ ਕੀਤਾ ਜਿਹਦਾ ਬਾਈ ਦਾ ਹੋਟਲ ਹੈ, ਤੇ ਵਧੀਆ ਕੀਤਾ ਬਾਈ ਨੇ ਇਹ ਦੱਸ ਕੇ। ਤੇ ਆਸੇ ਪਾਸੇ ਮੇਰੇ ਨਾਲ ਵਿਊ ਦੇਖੋ, ਇਸ ਤਰ੍ਹਾਂ ਦਾ ਵਿਊ ਹੋ ਕੁਛ। ਨਜ਼ਾਰੇ ਹੀ ਨਜ਼ਾਰੇ ਬਾਬੇ, ਨਜ਼ਾਰੇ ਹੀ ਨਜ਼ਾਰੇ। ਇੱਕ ਦੋ ਵਾਰੀ ਆ ਜਾਇਆ ਕਰੋ, ਆ ਜਾਇਆ ਕਰੋ ਇੱਕ ਦੋ ਵਾਰੀ, ਵਧੀਆ ਰਹਿੰਦਾ, ਮਾਈਂਡ ਰਿਲੈਕਸ ਹੋ ਜਾਂਦਾ, ਬਹੁਤ ਵਧੀਆ ਲੱਗਦਾ। ਬਹੁਤ ਦੂਰ ਆ ਬਾਬੇ, ਬਹੁਤ ਦੂਰ ਆ, ਹੌਲੀ ਹੌਲੀ ਜਾਵਾਂਗੇ। ਪੱਟ ਥੋੜੇ ਫੁੱਲੀ ਜਾਂਦੇ ਆ, ਆ ਜਾਂਦੇ ਕੁਛ ਬਾਈ ਹੋਰੇ ਤੇ ਹੋਰੇ। ਨਜ਼ਾਰਾ ਬਾਬੇ ਆਹ ਦੇਖੀ ਦੇਖੀ ਮੇਰਾ ਵੀਰ, ਦੇਖੀ ਦੇਖੀ। ਇਸ ਤਰ੍ਹਾਂ ਦਾ ਮਾਹੌਲ ਰਹਿੰਦਾ ਇੱਥੇ ਕੁਛ ਐਵੇਂ ਦਾ। ਥੋੜੀ ਚੜਾਈ ਥੋੜੀ ਮੁਸ਼ਕਲ ਹੈ, ਬਹੁਤ ਹੀ ਸੋਹਣੇ ਪਹਾੜ। ਰਾਜੂ ਬਹੁਤ ਘੈਂਟ ਵੀਡੀਓ ਆਉਂਦੀ ਓਏ ਇੱਥੇ ਪਿੱਛੇ ਜਾ ਕੇ। ਅਰੇ ਵਾਹ ਜੀ ਵਾਹ, ਕਹਿੰਦੇ ਮੁੰਡਾ ਕੁੜੀ ਨਾਲ ਸੋਹਣੀ, ਕੁੜੀ ਮੁੰਡੇ ਨਾਲ ਸੋਹਣਾ। ਕੁੜੀ ਤਾਂ ਇੱਥੇ ਹੈ ਨਹੀਂ, ਕਹਿੰਦੇ ਕੱਲਾ ਮੁੰਡਾ ਹੀ ਸੋਹਣਾ। ਸੌਰੀ, ਦੋ ਮੁੰਡੇ ਸੋਹਣੇ, ਦੋ ਮੁੰਡੇ ਸੋਹਣੇ।
ਉਹ ਲਾ ਕੇ ਜਾ ਉੱਧਰ ਗੇਮ ਤੇ ਲਾ ਕੇ ਆ ਤੂੰ। ਓਏ ਆ ਵੀ ਕੁੱਤਾ ਮੋਟਾ ਇੱਥੋਂ ਦਾ।
ਹਾਂ, ਸਾਰੇ ਕੁੱਤੇ ਮੋਟੇ ਇੱਥੋਂ ਦੇ ਹਨਾ ਯਾਰ, ਕੀ ਚੱਕਰ ਆ?
ਖੁਰਾਕ ਖਾਂਦੇ ਆ ਹੁਣ ਤੇਰੇ ਵਾਂਗੂ ਤਾਂ ਨਹੀਂ।
ਹਾਂ, ਪੂਰੇ ਖੁਰਾਕ ਖਾਂਦੇ ਇੱਥੋਂ ਦੇ। ਤੇ ਬਾਕੀ ਵਿਊ ਬਹੁਤ ਵਧੀਆ ਇੱਥੋਂ ਦਾ, ਸਿਰਾ ਲੱਗੀ ਪਈ ਆ। ਉਹ ਦੇਖੋ ਮਾਊਂਟੇਨ ਪੀਕ ਆਈਆਂ ਉਹ ਮੇਰੇ ਪਿੱਛੇ। ਸਿਰਾ ਬਾਬੇ ਸਿਰਾ। ਇੱਥੇ ਵਿਆਹੇ ਵਰੇ ਜੋੜੇ ਵਾਹਵਾ ਆਉਂਦੇ ਆ, ਆ ਸਾਰੇ ਵਿਆਹੇ ਵਰੇ ਜੋੜੇ ਫਿਰਦੇ ਇੱਧਰ ਆਹ ਹੈ।
ਬਿੱਲ ਓਏ, ਪਤੰਗੇ ਜਿਹੇ ਨਿਕਲਣ ਲੱਗੇ ਉਹ ਸਰੀਰ ਚੋਂ, ਪਤੰਗੇ ਜਿਹੇ ਨਿਕਲਣ ਲੱਗੇ ਸਰੀਰ ਚੋਂ।
ਤੇ ਭਰਾਵਾ ਪਤੰਗੇ ਨਿਕਲ ਨਹੀਂ ਵਾਲੇ, ਦੇਖ ਕਿੰਨੇ ਉੱਤੇ ਆ। Bro real adventure, bro real adventure.
ਉੱਥੇ ਜਾਣਾ ਹਨਾ।
ਹਾਂ, ਉਹ ਉੱਤੇ ਆ ਜਮਾ, ਉਹ ਉੱਤੇ। ਲੋ ਬਈ ਜੀ, ਅਸੀਂ ਪਹੁੰਚ ਗਏ ਜੋਗਨੀ ਵਾਟਰਫਾਲ ਦੇ ਚਰਨਾਂ 'ਚ ਕਰਦੇ ਕਰਾਉਂਦੇ। ਜੇ ਤੁਹਾਨੂੰ ਦਿਖਾਈਏ ਕਿੰਨੀ ਦੂਰ ਅਸੀਂ ਅੱਧੇ ਘੰਟੇ ਤੁਰ ਕੇ ਆਏ ਆ, ਤਾਂ ਆਹ ਦੇਖੋ ਉਹ ਸਾਹਮਣੇ ਤੋਂ ਅਸੀਂ ਤੁਰ ਕੇ ਆਏ ਆ ਤੇ ਇੱਧਰੋਂ ਕਰਦੇ ਕਰਾਉਂਦੇ ਐ ਉੱਤੋਂ ਦੀ ਵਲ ਖਾ ਕੇ ਅਸੀਂ ਆਏ ਆ ਇੱਧਰ ਦੀ ਇੱਧਰ, ਐਂ ਕਰਕੇ ਐਂ ਕਰਕੇ ਐਂ ਕਰਕੇ ਉਹ ਜਾਂਦਾ ਰਾਜੂ ਵੀਰਾ ਤੇ ਅਸੀਂ ਉੱਥੇ ਜਾ ਕੇ ਦੁਬਾਰੇ ਫਿਰ ਉੱਪਰ ਫੇਰ ਵਾਪਸ ਐਂ ਕਰਕੇ ਉੱਥੇ ਜਾ ਕੇ ਉਹ ਉੱਥੇ ਜਾ ਕੇ ਅਸੀਂ ਚੜਾਂਗੇ ਫਿਰ ਉਧਰ ਨੂੰ, ਉਹ ਜਾਂਦੇ ਲੋਕ ਉਹ ਉੱਤੇ ਤੱਕ। ਇਹ ਸਾਡਾ ਅੱਜ ਦਾ ਪਲਾਨ ਹੈ। ਅੱਜ ਦਾ ਦਿਨ ਸੀ ਇਕੱਲਾ ਜੋਗਨੀ ਵਾਟਰਫਾਲ ਲਈ ਤੇ ਚੱਲਦੇ ਹਾਂ ਜੋ ਅੱਗੇ ਹੌਲੀ ਹੌਲੀ ਤੁਹਾਨੂੰ ਵੀ ਲਈ ਜਾਂਦਾ ਨਾਲ ਹੀ, ਬਣੇ ਰਹੋ ਨਾਲ। ਤੇ ਆ ਬਾਈ ਜੀ ਆ ਰਹੇ ਆ ਇੱਥੇ ਕੁਛ ਵੇਚਦੇ ਵਚਾਉਂਦੇ, ਥੋੜ੍ਹੇ ਜਿਹੇ ਮਹਿੰਗੇ ਮਿਲਦੇ ਇੱਥੇ ਕੱਪੜੇ, ਪਰ ਚੱਲ ਜਾਂਦਾ। ਕੀ ਹੈ ਆਪਣੇ ਕੋਲ, ਪਤਾ ਨਹੀਂ ਕੱਪੜੇ ਵਲੇਟ ਕੇ ਲਈ ਜਾਂਦਾ ਸੀ। ਇਹ ਰਹਿ ਗਿਆ ਜੀ ਜੋਗਨੀ ਵਾਟਰਫਾਲ, ਇੱਥੋਂ ਤੋਂ ਆਉਂਦਾ ਭਾਈ, ਉਹ ਉੱਥੋਂ ਤੋਂ ਕਰਦਾ ਕਰਾਉਂਦਾ ਇਹ ਜਾ ਵੜਦਾ ਉਹ ਉੱਥੋਂ ਤੱਕ ਥੱਲੇ। ਚਲੋ ਮੇਰਾ ਵੀਰ ਅੱਗੇ। ਲਓ ਜੀ ਸਾਊਂਡ ਚੈੱਕ, ਲਓ ਜੀ ਸਾਊਂਡ ਚੈੱਕ ਕਰੋ। ਚੋਬਰਾਂ ਦੇ ਮਨ ਤੇ ਖੁਸ਼ੀ ਦੇਖੋ ਕਿੰਨੀ ਖੁਸ਼ੀ ਹੈ। ਜਦੋਂ ਦੇ ਇਹ ਕਰਦੇ ਬਹੁਤ ਔਖੇ ਪਹੁੰਚੇ ਇੱਥੋਂ ਤੱਕ, ਪਹੁੰਚ ਗਏ। ਸਕੂਨ ਭਰਿਆ ਸਾਹ। ਓਹੋ ਪਿੱਛੇ ਦੇਖੋ ਜੋਗਨੀ ਵਾਟਰਫਾਲ ਹੈ, ਇਹ ਜੋਗਨੀ ਵਾਟਰਫਾਲ ਹੈ ਬਸ ਇਹ। ਆ ਬਾਈ ਜੀ ਕਹਿੰਦੇ ਮੈਂ ਅੱਗੇ ਜਾਣਾ ਤੇ ਪਾਣੀ ਪੀਤਾ, ਥੋੜਾ ਪਾਣੀ ਵੀ ਬਹੁਤ ਸਵਾਦ ਹੈ। ਆ ਬਾਈ ਅੱਗੇ ਜਾ ਰਹੇ ਆ ਤੇ ਬੂਟ ਬਾਟੇ ਲਾ ਕੇ। ਚੱਲ ਚੱਲ ਝੋਟੇ ਚੱਲ, ਬਹੁਤ ਜਣੇ ਅੱਗੇ ਬੈਠੇ ਆ ਇਹ। ਆ ਗਿਆ ਆ ਗਿਆ, ਮੈਂ ਵੀ ਆ ਗਿਆ। ਅੱਜ ਦੀ ਤਾਜ਼ਾ ਨਿਊਜ਼ ਹੈ, ਅਸੀਂ ਉਧਰੋਂ ਉੱਤੇ ਨੂੰ ਜਾ ਕੇ ਉਹ ਉੱਤੋਂ ਦੀ ਹੋ ਕੇ ਔਰ ਇਹ ਬਾਈ ਹੋਰੇ ਆ ਵਾਲੇ ਇੱਧਰ ਆਹ ਵਾਟਰਫਾਲ ਆ ਜਾਂਦਾ ਆਹ ਵਾਲੀ ਸਾਈਡ ਤੇ, ਉਧਰੋਂ ਆਉਣ ਦੀ ਵਾਪਸ ਬਜਾਏ ਅਸੀਂ ਇੱਧਰੋਂ ਐਵੇਂ ਆ ਗਏ ਸ਼ਾਰਟਕਟ। ਪਤਾ ਕਿਹਨੇ ਦੇਖਿਆ ਸ਼ਾਰਟਕਟ? ਇਸ ਬਾਈ ਨੇ, ਇਸ ਬਾਈ ਨੇ ਸ਼ਾਰਟਕਟ ਦੇਖਿਆ। ਇਸ ਬੰਦੇ ਨੂੰ ਲਿਆਉਣ ਦਾ ਵਧੀਆ ਫਾਇਦਾ ਹੋਇਆ, ਨੁਕਸਾਨ ਕੋਈ ਨਹੀਂ ਹੈਗਾ, ਨੁਕਸਾਨ ਕੋਈ ਨਹੀਂ। ਬੂਟ ਬਾਟ ਭਿੱਜਣ ਤੋਂ ਥੋੜ੍ਹਾ ਪਰਹੇਜ਼ ਹੈ ਸਾਡਾ। ਤੇ ਇੱਕ ਹੋਰ ਤੁਹਾਨੂੰ ਗੱਲ ਦੱਸੀਏ ਤਾਂ ਇੱਕ ਹੋਰ ਦਿਖਾਉਣਾ, ਦੋ ਮਿੰਟ ਵੇਟ ਕਰਿਓ। ਜਿਹੜਾ ਤੁਸੀਂ ਆਹ ਪਹਾੜ ਦੇਖ ਰਹੇ ਹੋ, ਆਹ ਪਹਾੜ ਦੇਖ ਰਹੇ ਹੋ, ਇੱਧਰ ਬਰਫ਼ ਹੈ ਵਾਧੂ ਸਾਰੀ, ਆਹ ਦੇਖੋ, ਤੇ ਇੱਧਰ ਭੋਰਾ ਬਰਫ਼ ਨਹੀਂ ਹੈਗੀ, ਕਿਉਂਕਿ ਜਿਹੜਾ ਸੂਰਜ ਹੈ ਉਹ ਇੱਥੋਂ ਤੋਂ ਐਂ ਜਾਂਦਾ ਹੈਗਾ, ਮਤਲਬ ਕਿ ਸਾਰੀ ਸੂਰਜ ਦੀ ਕਿਰਨਾਂ ਇਹ ਤੇ ਪੈਂਦੀਆਂ ਤੇ ਇਹ ਵਿਚਾਲਾ ਲੁਕਮਾ ਰਹਿ ਜਾਂਦਾ। ਇੱਥੇ ਬਰਫ਼ ਹੈ ਤਾਂ ਕਰਕੇ, ਤੇ ਇੱਥੇ ਬਰਫ਼ ਹੈ ਨਹੀਂ ਹੈਗੀ। ਬਸ ਇੱਥੇ ਗੱਲ ਖਤਮ ਹੁੰਦੀ ਹੈ। ਉਹ ਸਾਹਮਣੇ ਵਾਲੇ ਘਰ ਬੜੇ ਸੋਹਣੇ ਦਿਖ ਰਹੇ ਆ, ਉਹ ਮਨਾਲੀ ਰਹਿ ਜਾਂਦਾ, ਮੇਨ ਮਨਾਲੀ।
ਪਹੁੰਚ ਗਏ ਸੀ ਅਸੀਂ ਉੱਤੇ। ਲੋਕ ਕਹਿੰਦੇ ਘੰਟਾ ਲੱਗਣਾ, ਸਾਨੂੰ ਲੱਗਿਆ ਅੱਧਾ ਘੰਟਾ।
ਜਦੋਂ ਅਗਲੀ ਵਾਰੀ ਆਏ ਆਪਾਂ ਉੱਧਰ ਦੀ ਚੜਨਾ ਹੈ ਸਿੱਧਾ ਨੂੰ।
ਹਾਂ, ਸਪਾਈਡਰਮੈਨ ਬਣ ਕੇ, ਸਪਾਈਡਰਮੈਨ ਤੇ ਬੈਟਮੈਨ ਦੀ ਟੀਮ ਬਣਾਵਾਂਗੇ। ਸਪਾਈਡਰਮੈਨ ਤੂੰ, ਬੈਟਮੈਨ ਮੈਂ। ਤੇ ਜਨਤਾ ਇੰਨੀ ਖੜੀ ਆ ਇੱਥੇ, ਵਾਧੂ ਬਹਿ ਵੀਰੇ ਜੁੜੇ ਖੜੇ ਆ ਸਾਰੇ, ਆਪਦੇ ਘਰ ਵਾਲੀ ਨਾਲ ਆਏ ਵੇ ਇੱਥੇ।
ਅਸੀਂ ਦੋ ਮਲੰਗ ਆਏ ਆ।
ਤੇ ਅਸੀਂ ਦੋ ਮਲੰਗ ਆਏ ਆ। ਤੂੰ ਵੀ ਕਦੇ ਕਦੇ ਗੱਲਾਂ ਘੈਂਟ ਹੀ ਕਰਦਾ ਹਨਾ ਯਾਰ। ਤੇ ਜੋੜਿਆਂ ਦੀ ਇੰਨੀ ਵਧੀਆ ਵੀਡੀਓ, ਜੋੜਿਆਂ ਦੀ ਇੰਨੀ ਵਧੀਆ ਮੈਮਰੀ ਵੀ ਨਹੀਂ ਬਣੀ ਹੋਣੀ ਆਪਣੀ। ਦੇਖ, ਸਾਡਾ ਅਹ, ਸਾਡਾ ਚੜ ਚੁੱਕਿਆ ਜੀ ਥੋੜਾ ਜਿਹਾ ਸਾਹ ਤੇ ਅਸੀਂ ਵਾਰਮ ਅਪ ਲਈ ਬੈਠੇ ਆ। ਵਾਰਮ ਅਪ ਗਈ ਨਾ, ਹੋ ਭੁੱਲ ਗਿਆ, ਕੋਲਡ ਡਾਊਨ ਲਈ ਬੈਠੇ ਆ। ਇੰਨੀ ਨੌਬਤ ਆ ਗਈ, ਤਿੰਨ ਚਾਰ ਡਿਗਰੀ ਟੈਂਪਰੇਚਰ ਹੈ ਤੇ ਫਲਫੀ ਮੇਰਾ ਲਾਉਣ ਨੂੰ ਦਿਲ ਕਰਾਇਆ, ਉਹਨੇ ਤਾਂ ਬਾਈ ਜੀ ਨੇ ਲਾ ਵੀ ਦਿੱਤੀ। ਤੇ ਇੰਨਾ ਅਸੀਂ ਮਤਲਬ ਕਿ ਅੱਜ ਕੱਲ ਇੰਨਾ ਅਸੀਂ ਤੁਰ ਫਿਰ ਲਏ, ਤੁਰ ਫਿਰ ਵਾਹਵਾ ਲਏ ਅਸੀਂ। ਤੇ ਇੱਥੋਂ ਸਾਨੂੰ ਜਿਹੜਾ ਵਿਊ ਦਿਖ ਰਿਹਾ, ਉਹ ਤੁਸੀਂ ਵੀ ਦੇਖੋ ਮਾੜਾ ਜਿਹਾ। ਆ ਇੱਥੋਂ ਦਾ ਵਿਊ ਹੈ ਜੀ।
ਕੈਮਰੇ 'ਚ ਦੀਂਹਦਾ ਹੀ ਨਹੀਂ ਜਿਹੜਾ ਆਪਾਂ ਨੂੰ ਦਿਸ ਰਿਹਾ।
ਹਾਂ, ਨਹੀਂ, ਕੈਮਰੇ 'ਚ ਵੀ ਦਿਖ ਰਿਹਾ। ਆ ਸਾਰੇ ਇੱਧਰ ਹੀ ਜਾ ਰਹੇ ਆ, ਅਸੀਂ ਆਪਦਾ ਆਈਸੋਲੇਟ ਹੋ ਕੇ ਬੈਠੇ ਆ ਥੋੜਾ ਜਿਹਾ। ਆ ਬਾਈ ਹੋਰੇ ਸਾਰੇ ਥੱਲੇ ਜਾ ਰਹੇ ਆ। ਤੇ ਪਹਾੜ ਦੇ ਪੱਥਰ ਦੇਖੀ ਏਡਾ ਵੱਡਾ ਓਏ। ਡਿੱਗਦੇ ਡਿਗਾਉਂਦੇ ਮਿੱਤਰੋ ਅਸੀਂ ਇੱਥੇ ਪਹੁੰਚ ਗਏ ਆ। ਇੱਥੇ ਬਹੁਤ ਬੜਾ ਡਿੱਗੇ, ਪੱਗ ਲਹਿਣ ਬਚ ਗਈ। ਪੱਗ ਥੋੜੀ ਜੀ ਤਾਂ ਇਹਨੂੰ ਆ ਗਈ ਸੀ, ਮਤਲਬ ਕਿ ਲਹਿਣ ਵਾਲੀ ਸੀ, ਬਚ ਗਈ, ਹੱਥ ਪੈ ਗਿਆ। ਉਹ ਤੂੰ ਦੇਖਿਆ ਸੀ ਨਾ ਮੈਨੂੰ ਡਿੱਗਦੇ ਨੂੰ।
ਜਦੋਂ ਦੇ ਅਸੀਂ ਪਹਾੜਾਂ ਦੇ ਉੱਪਰ ਚੜ ਰਹੇ ਸੀ, ਉਦੋਂ ਦਾ ਇਹ ਪਿੱਛੇ ਸੀ ਮੇਰੇ। ਹੁਣ ਇਹਨੂੰ ਮੈਂ ਮੂਹਰੇ ਲਾਇਆ, ਮੈਂ ਕਿਹਾ ਤੂੰ ਮੂਹਰੇ ਲੱਗ, ਹੁਣ ਪਤਾ ਲੱਗੂ।
ਕਿਤਨੀ ਦੂਰ ਰਹਿ ਗਏ? ਨੇ ਵੀ ਗੋਲ ਕਰ।
ਕਿਆ ਬਈ,
क्या फिसलन है?
ਫਿਸਲਣ ਨਹੀਂ ਹੈ।
इस पहाड़ पे नहीं है, इस वाले पहाड़ पे है। हाँ हाँ, इस पहाड़ पे नहीं है फिसलन।
इस पहाड़ से गए हो आप?
हाँ हाँ हम इस पे भी गए, इस पे भी गए हैं।
नहीं, दोनों
अच्छा।
हाँ, चार घंटे हो गए हमको।
हम तो डूब गए भाई नदी में। आ देखो, गिल्ले हैं पूरे ਤੇ ਤਿਲਸ ਗਏ ਸੀ।
वहाँ पे ऊपर वो था बर्फ है या वो था?
नहीं नहीं, वाटरफॉल है वो। ये अगर आप इस पहाड़ पे जाओगे तो ठीक है, आपको झरने की स्टार्टिंग मिलेगी बिल्कुल ऊपर जाके बहुत।
ए, भाई ये इधर जाओगे, इधर एक टेम्पल है जहां पर आए आगे जाके ना।
वो बिल्कुल ऊपर, वो ऊपर जाके पीछे से इधर।
इधर है टावर के पास या ऊपर?
नहीं नहीं, इधर है भाई, जमा सीधा इधर। ਚੱਲ ਬਈ, ਚੱਲੀਏ ਯਾਰ ਆਪਾਂ।
अगर आपने बर्फ देखनी है ना झरने के साथ ही, तो इस पहाड़ से जाइए।
ਕੋਈ ਚੱਕਰ ਨਹੀਂ ਬਈ, ਵਗ ਜਾਓ ਐਡੀ।
हमारे अगर हमारी मानो तो ये बर्फ वाला पहाड़ अच्छा है।
ਸੁਬਾ ਚਲੇ ਜਾਓ।
हाँ, सुबह ही चले जाइए।
ਓਏ ਗੁੱਲੀ ਗੁੱਲੀ ਜਾਈ ਹੋ ਉੱਥੋਂ ਤੱਕ ਤਿਲਕਦਾ ਏ।
ਹੈਂ?
ਚੱਲ ਵਧੀਆ ਬਣਾਈ ਜਗ੍ਹਾ।
ਚੱਲ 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 ਚੱਲ, ਤੂੰ ਵਗ ਜਾਣਾ ਤਿਲਕਦਾ ਓਏ, ਤਿਲਕਦਾ ਤਿਲਕੀ ਓਏ, ਪਰੇ ਹੋ ਜਾ, ਪਰੇ ਹੋ ਜਾ।
ਆ ਗਿਆ ਸੁੱਖ ਵਾਲਾ ਵਿੱਚ ਓਏ ਹੈ।
ਆ ਖੜੇ ਹੋ ਬੰਦ ਬਣਾਈ ਕੁੜੀ।
ਮੈਂ ਬਣਾਉਣਾ ਲੈ।
ਨਹੀਂ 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 ਬਣੀ ਜਾਂਦਾ ਬਲੌਗ, ਚੱਲ ਯਾਰ ਅੱਗੇ ਚੱਲ ਤੂੰ।
ਓਕੇ ਓਕੇ, ਹਾਂ ਹਾਂ ਹਾਂ।
சொன்னாங்க இல்லையா, அங்க போகணும், அங்க பார்த்தா பார்க்கிங் அங்கேயே போட்டேன்.
ਬਾਈਕ
பைக்ல தான்.
ਆਇਆ।
ਮੇਰੇ ਨਾ ਮਾਰੀ, ਕੈਮਰੇ ਤੇ ਮਾਰੀ। ਇੱਧਰ ਚੈੱਕ ਕਰ ਸਕਦੇ ਹੋ ਜੀ ਤੁਸੀਂ, ਸਨੋਮੈਨ ਬਣਾ ਰਹੇ ਨੇ।
ਵੈਸੇ ਬਣ ਗਿਆ
ਆਜੋ ਆਪਾਂ ਥੋੜੀ ਜਿਹੀ ਕੋਈ ਕੁਛ ਸ਼ੈਤਾਨੀ ਕਰਦੇ ਆਂ, ਤੁਸੀਂ ਸਮਝ ਹੀ ਚੁੱਕੇ ਹੋਵੋਗੇ। ਗੱਲ ਲੱਗਦਾ
ਨਾ ਢਾਤਾ ਕਿਉਂ ਢਾਤਾ ਯਾਰ, ਜਾ ਯਾਰ।
ਇੜ ਤੇਰੀ ਦੀ, ਇੜ ਤੇਰੀ ਦੀ।
ਲੋ ਵੀ ਸਨੋਮੈਨ ਬਣਾ ਕੇ ਕਰਤਾ ਰੈਡੀ ਤੇ ਆਪਣੇ ਆਪ ਦੇਖੋ ਹੁਣ ਇਹਨੇ ਦੋ ਤਿੰਨ ਵਾਰੀ ਢਾਤਾ, ਇਹਨੇ ਢਾਤਾ ਇਹਨੇ ਦੋ ਵਾਰੀ। ਕਿਉਂ ਭੋਰੀ ਸੀ ਓਏ?
ਓਏ ਕੋਈ ਇਹੋ ਜਿਹੀ ਚੀਜ਼ ਦੇਈ ਮੈਨੂੰ ਕੋਈ।
ਕਿਆ ਅਸੀਂ ਜਾ ਰਹੇ ਹਾਂ ਬੱਬੇ, ਉਹ ਡਿੱਗਣਾ ਬਚ ਗਿਆ। ਮਿਰਚ ਵੀ ਖਵਾ ਦੇ, ਆ ਖਵਾ, ਆ ਵੱਡੀ ਖਵਾ ਦੇ। ਹਾਂ
ਸਾਬਤੀ।
ਹੋਰ ਮਿਰਚ ਵੀ ਖਵਾ ਦੇ ਚੰਗਾ। ਉਹ ਨਾ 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 ਨਾ, ਆ ਕੱਢ ਕੱਢ, ਨਾ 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 ਕੱਢ।